ਮਤਲਬ ਮੈਨੂੰ ਨਾ ਥ੍ਰੈਟ ਆ ਰਹੇ ਸੀ, ਕਾਫੀ ਟਾਈਮ ਤੋਂ ਆ ਰਹੇ ਸੀਗੇ ਤੇ ਕੱਲ ਰਾਤੀ ਮੈਂ ਚੰਡੀਗੜ੍ਹ ਗਿਆ ਹੋਇਆ ਸੀਗਾ।
ਅੱਛਾ, ਕੱਲ ਚੰਡੀਗੜ੍ਹ ਗਏ ਸੀ?
ਮੈਂ ਕੱਲ ਚੰਡੀਗੜ੍ਹ ਗਿਆ ਹੋਇਆ ਸੀ, ਅੱਜ ਮੈਂ ਰੀਸੈਂਟਲੀ ਸ਼ਾਮੀ ਆਇਆ ਮੈਂ ਘਰੇ। ਜਦੋਂ ਮੈਂ ਸ਼ਾਮੀ ਘਰੇ ਆਇਆ ਤੇ ਮੈਨੂੰ ਮੰਮੀ ਉਹਨਾਂ ਨੇ ਦੱਸਿਆ, ਮਤਲਬ ਮੰਮੀ ਹੁਣੀ ਤੁਹਾਨੂੰ ਪਤਾ ਨਹੀਂ ਉਹ ਚੀਜ਼ ਕਰ ਸਕਦੇ ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਜਦੋਂ ਮੈਨੂੰ ਦੱਸਿਆ, ਰੋਣ ਲੱਗ ਗਏ ਵੀ ਇੱਦਾਂ ਇੱਦਾਂ ਕਰਕੇ ਗੱਲ ਹੋਈ ਆ ਰਾਤੀ ਵੀ 12:30 ਤੋਂ ਬਾਅਦ ਜਿਹੜੀ ਇੱਥੇ ਸਾਡੇ ਸੀਗਾ ਨੇੜੇ ਵਿਆਹ, ਉਹਦਾ ਕਰਕੇ ਪਤਾ ਨਹੀਂ ਲੱਗਾ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਰਾਤੀ ਜਦੋਂ firing ਹੋਈ ਆ ਤੇ ਉਦੋਂ ਮਤਲਬ ਮੰਮੀ ਹੁਣਾਂ ਨੂੰ
ਠੀਕ ਹੈ ਜੀ।
ਜਿਹੜੀਆਂ ਤੁਹਾਨੂੰ
ਪਤਾ ਲੱਗਾ।
ਭਾਈ
ਥ੍ਰੈਟ ਕਾਲਾਂ ਆਉਂਦੀਆਂ, ਕਿ ਸੁਣਾਓਗੇ ਜਿਹੜੀਆਂ ਥ੍ਰੈਟ ਕਾਲਾਂ ਆਉਂਦੀਆਂ ਜੀ ਕੋਲ?
ਮੈਨੂੰ ਥ੍ਰੈਟ ਕਾਲਾਂ ਵੀ ਆਉਂਦੀਆਂ ਮੈਨੂੰ।
ਅੱਛਾ, ਕੱਲ ਜਦੋਂ firing ਹੋਈ ਰਾਤੀ, ਉਸ ਤੋਂ ਬਾਅਦ ਭਾਜੀ?
ਉਸ ਤੋਂ ਬਾਅਦ ਵੀ ਮੈਨੂੰ ਕਾਲਸ ਆਈਆਂ, ਉਹਦੇ ਤੋਂ ਬਾਅਦ ਵੀ ਮੈਨੂੰ
ਭਾਈ, ਕਿਸ ਨੰਬਰ ਤੋਂ ਆਈਆਂ ਜੀ?
firing ਹੋਣ ਤੋਂ ਬਾਅਦ ਵੀ ਹੋਈਆਂ?
ਮੈਨੂੰ ਬਾਹਰਲੇ ਨੰਬਰ ਤੋਂ ਆਈਆਂ। ਮੈਂ ਕੋਈ ਨਾ ਜ਼ਰੂਰ ਇੱਕ ਇਹਨਾਂ ਨੂੰ ਦਿਖਾਊਂਗਾ।
ਕੀ ਕਹਿੰਦੇ ਕੀ ਤੁਹਾਨੂੰ, ਕੀ ਕਹਿ ਕੀ ਰਹੇ ਆ?
ਮਤਲਬ ਮੈਨੂੰ ਕਹਿ ਰਹੇ ਆ ਕਿ ਆ ਦੇ,
ਫੋਨ ਪਿੱਛੇ ਰੱਖੋ, ਫੋਨ ਪਿੱਛੇ ਰੱਖੋ ਭਾਈ ਮਾੜਾ ਜਿਹਾ।
ਨਹੀਂ, ਕਹਿ ਕੀ ਰਹੇ ਆ, ਮਾੜਾ ਦੱਸਿਓ ਤੁਹਾਨੂੰ।
ਮਤਲਬ ਕਹਿ ਰਹੇ ਆ ਕਿ ਮੇਰੀ ਗੱਲ ਸੁਣ। ਮਤਲਬ ਕੋਈ ਗੈਂਗਸਟਰ ਸੀਗਾ, ਉਹਦਾ ਵੱਡੇ ਦਾ ਬਾਹਰੋਂ ਫੋਨ ਆਇਆ ਕਿਸੇ ਦਾ ਵੀ ਮੇਰੀ ਗੱਲ ਸੁਣ, ਵੀ ਜੇ ਨਹੀਂ ਸੁਣਨੀ ਆ ਤਾਂ ਤੇਰੇ firing ਕਰਾਂਗੇ। ਤੇ ਉਹਨਾਂ ਨੇ ਉਹੀ ਮੈਨੂੰ ਵਾਰਨਿੰਗ ਦਿੱਤੀ ਆ ਵੀ ਸਾਨੂੰ ਗਾਣੇ ਦੇ, ਸਾਡੇ ਨਾਲ ਕੰਮ ਕਰ।
ਅੱਛਾ, ਤੁਹਾਨੂੰ ਜਦੋਂ ਗੱਲ ਕਹੀ ਤੋਂ ਬਾਅਦ firing ਹੋ ਗਈ ਆ?
ਹਾਂਜੀ, ਸਾਡੇ ਨਾਲ ਕੰਮ ਕਰ।
ਕੀ ਤੁਹਾਨੂੰ ਕੀ ਕਹਿ ਰਹੇ, ਸਾਨੂੰ ਗਾਣੇ ਦੇ, ਸਾਡੇ ਬਾਰੇ ਲਿਖ।
ਉੱਥੇ ਟਰੋਲੀ
ਹਾਂਜੀ, ਕੰਮ ਕਰ।
ਅੱਛਾ ਜੀ, ਹੈ ਕੌਣ ਨੇ, ਕੀ
ਤੁਸੀਂ ਅੱਗੇ ਕਿਸੇ ਨਾਲ ਕੰਮ ਕਰਦੇ ਹੋ?
ਸਰ ਉਹੀ ਕੰਪਨੀ ਸੀਗੀ ਮੇਰੀ ਹੈ ਨਾ ਪਹਿਲਾਂ, ਜਿਨ੍ਹਾਂ ਨਾਲ ਮੈਂ ਸਾਈਨ ਸੀਗਾ ਹੋਇਆ, ਠੀਕ ਆ ਸਰ।
ਨਾਮ ਕੀ ਦੱਸਿਆ,
ਮੇਰਾ 70 ਲੱਖ ਰੁਪਈਆ ਇਹਨਾਂ ਨੇ ਖਰਾਬ ਕੀਤਾ ਸਾਰਾ। ਮੈਨੂੰ ਕੋਈ ਉਹਦੇ ਵਿੱਚੋਂ ਹਿਸਾਬ ਨਹੀਂ ਮਿਲਿਆ, ਕੋਈ ਕੁਛ ਨਹੀਂ ਮਿਲਿਆ ਮੈਨੂੰ ਉਹਦੇ ਵਿੱਚੋਂ ਸਰ।
ਕਿਹੜੀ ਕੰਪਨੀ ਹੈ?
ਤੇ ਸਰ ਜੱਟ ਐਂਟਰਟੇਨਮੈਂਟ ਆ, ਇਹਨਾਂ ਨੇ ਪਹਿਲਾਂ ਸਿੱਧੂ ਮੂਸੇ ਵਾਲੇ ਦੇ ਸ਼ੋਅ ਕਰਵਾਏ ਸੀਗੇ ਬਰਾਊਨ ਬੋਇਜ਼ ਬਾਹਰ, ਤੇ ਉਹਦੇ ਤੋਂ ਬਾਅਦ ਇਹੀ ਉਹ ਬੰਦੇ ਆ ਸੇਮ। ਮੈਨੂੰ ਨਹੀਂ ਸੀ ਪਤਾ ਵੀ ਇਹਨਾਂ ਦੇ ਪਿੱਛੇ ਏਡੇ ਏਡੇ ਗੈਂਗਸਟਰ ਆ। ਹੁਣ ਸਰ ਮੈਨੂੰ ਡੇਲੀ ਫੋਨ ਆਉਂਦੇ ਆ, ਮਤਲਬ ਧਮਕੀਆਂ ਦਿੰਦੇ ਆ ਵੀ ਸਾਨੂੰ ਦੱਸ, ਨਹੀਂ ਤਾਂ ਤੇਰਾ ਇੱਦਾਂ ਇੱਦਾਂ ਕਰਾਂਗੇ।
ਤੁਹਾਨੂੰ ਤਾਂ ਤਾਂ ਨਹੀਂ ਕਹੀ ਤੁਹਾਡੀ ਆਵਾਜ਼ ਸਿੱਧੂ ਮੂਸੇ ਵਰਗੀ ਆ?
ਤੁਹਾਨੂੰ
ਨਹੀਂ, ਗੱਲ ਉਹ ਨਹੀਂ ਹੈਗੀ, ਮਤਲਬ ਇਹੀ ਆ, ਕਹਿੰਦੇ ਕੰਮ ਕਰ ਸਾਡੇ ਨਾਲ ਬਸ।
ਅੱਛਾ,
ਕੀ ਦੇ ਦੇ ਆ, ਮਿਹਨਤ ਕਰਨੀ ਇੰਨੀ ਭਾਰੀ ਪੈਂਦੀ ਪਈ ਅੱਜ ਦੇ ਸਮੇਂ ਜਲੰਧਰ ਸ਼ਹਿਰ 'ਚ।
ਸਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਡਿਫੀਕਲਟ ਅੱਜ ਕੱਲ੍ਹ, ਕੋਈ ਵੀ ਚੀਜ਼ ਆਸਾਨ ਨਹੀਂ ਹੈਗੀ ਕੋਈ ਵੀ।
ਕਿੰਨੇ ਕੁ firing ਹੋਏ ਆ ਭਾਜੀ ਘਰ ਦੇ ਵਿੱਚ?
ਸਰ ਆਹ ਸਾਰੀਆਂ ਇੱਧਰ ਲੱਗੀਆਂ ਹੋਈਆਂ ਆ, ਇੱਧਰ ਮੈਂ ਤੁਹਾਨੂੰ ਦਿਖਾ ਦਿੰਦਾ ਸਰ।
ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਜਿਹੜੇ ਪੁਲਿਸ ਪ੍ਰਸ਼ਾਸਨ ਵੀ ਪਹੁੰਚੀ ਹੋਈ ਹੈ।
ਗੋਲੀਆਂ ਚੱਲ ਗਈ, ਗੋਲੀਆਂ
ਤੁਹਾਨੂੰ ਦੱਸ ਦਈਏ ਗੋਲੀਆਂ ਚੱਲੀਆਂ, ਜਿਹੜੀ ਆਵਾਜ਼ ਸਿੱਧੂ ਮੂਸੇ ਵਰਗੀ ਆਵਾਜ਼ ਹੈ ਉਸਦੀ, ਉਹਦੇ ਘਰੇ ਜਿਹੜੇ ਸ਼ਾਹ ਉਸਦਾ ਨਾਮ, ਉਹਦੇ ਘਰੇ ਗੋਲੀਆਂ ਚੱਲੀਆਂ।
ਸੋ ਆਹ ਦੇਖੋ,
ਤੁਸੀਂ ਦੇਖੋ ਮੁੜ ਕੇ ਟੱਪ 'ਚ ਗੋਲੀ ਵੱਜੀ, ਤੁਸੀਂ ਦੇਖ ਸਕਦੇ ਹੋ ਟੱਪ ਵੀ ਜਿਹੜਾ ਇੱਥੇ ਪਿਆ ਹੋਇਆ ਹੈ।
ਤੇ ਕਿੰਨੇ ਕੁ ਵਜੇ ਟਾਈਮ ਸੀ ਵੱਡੇ ਭਾਈ?
ਸੋ ਆਹ ਨਿਸ਼ਾਨ ਦੇਖ ਸਕਦੇ ਹੋ, ਗੋਲੀਆਂ ਦੇ ਨਿਸ਼ਾਨ ਨੇ ਜੀ।
ਸਰ 12:30 ਤੋਂ ਬਾਅਦ ਦੀ ਗੱਲ ਆ
ਅੱਛਾ ਜੀ, 12:30 ਵਜੇ ਤੋਂ ਬਾਅਦ।
ਭਾਈ, ਕਿੰਨੇ ਕੁ ਬੰਦੇ ਆਏ ਸੀਗੇ ਜੀ?
ਟੋਟਲ ਕਿੰਨੇ ਕੁ firing ਹੋਏ ਸੀ ਦੱਸਿਓ।
ਸਰ। ਇੱਦਾਂ ਨਹੀਂ ਪਤਾ ਸਰ, ਮੈਂ ਚੰਡੀਗੜ੍ਹ ਸੀਗਾ।
ਕੈਮਰੇ ਲੱਗੇ ਆਸੇ
ਕੋਈ ਸੀਸੀਟੀਵੀ ਕੋਈ ਸੀਸੀਟੀਵੀ ਫੁਟੇਜ ਕਢਾਈ ਭਾਜੀ?
ਕੈਮਰੇ ਬਾਹਰ ਲੱਗੇ ਹੋਏ, ਉੱਥੋਂ ਸੀਸੀਟੀਵੀ ਨਿਕਲ ਜਾਣੀ ਆ ਕਿਉਂਕਿ ਬਾਹਰ ਲੱਗੇ ਹੋਏ ਆ ਉਹਨਾਂ ਦੇ, ਸਾਡੇ ਗਵਾਂਢੀਆਂ ਦੇ, ਉੱਥੋਂ ਨਿਕਲ ਜਾਣੀ ਆ ਸੀਸੀਟੀਵੀ ਸਰ।
ਮਾਤਾ ਜੀ ਕਿੱਥੇ ਨੇ? ਸੀਗੇ ਮਾਤਾ ਜੀ ਹੈਗੇ?
ਇੰਦਰ।
ਆਂਟੀ, ਕੀ ਮਾਮਲਾ ਕੀ ਹੈ?
ਬਸ ਮਾਮਲਾ ਆਹੀ ਆ ਜੋ ਦੱਸ ਦਿੱਤਾ ਤੁਹਾਨੂੰ, ਇਹੀ ਮਾਮਲਾ ਆ, ਬਸ ਹੋਰ ਕੁਛ ਨਹੀਂ ਆ।
ਕੀ ਹੋਇਆ ਕੀ ਹੈ ਜੀ?
ਬਸ ਸਾਨੂੰ ਨਹੀਂ ਪਤਾ ਇਹ ਕੀ ਚਾਹੁੰਦੇ ਆ ਸਾਡੇ ਕੋਲੋਂ, ਕੀ ਨਹੀਂ ਚਾਹੁੰਦੇ, ਕਿ ਸਾਡੇ ਬੇਟੇ ਨੂੰ ਇਹ ਜੀਣ ਨਹੀਂ ਦਿੰਦੇ ਹੈਗੇ ਸਹੀ ਤਰ੍ਹਾਂ, ਕਿਉਂਕਿ ਇਹਨਾਂ ਨੇ ਸਾਨੂੰ ਤੰਗ ਪਰੇਸ਼ਾਨ ਬਹੁਤ ਕੀਤਾ ਹੈ।
ਕੌਣ ਕੌਣ ਹੈਗਾ ਜੀ? ਕੌਣ ਹੈਗਾ? ਕੌਣ ਹੈ?
ਇਹ ਸ਼ਰਨ ਵਗੈਰਾ ਜੋ ਵੀ ਇਹਨਾਂ ਦਾ ਕੁਛ, ਮੈਨੂੰ ਬੰਦੇ ਦੀਆਂ ਜ਼ਿਆਦਾ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਹੈਗਾ, ਬੇਟੇ ਨੂੰ ਪਤਾ ਸਾਰਿਆਂ ਨਾਵਾਂ ਦਾ, ਉਹਦੇ ਸਾਰੀ ਚਲੇ ਗਈ ਆ ਕੰਪਲੀਟ।
ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕੋਈ?
ਪੁਰਾਣੀ ਕੁਛ ਨਹੀਂ ਹੈਗੀ, ਬਸ ਗਾਇਕੀ ਦਾ ਇਹਦਾ ਕੰਮ ਹੈ, ਗਾਇਕੀ ਤੋਂ ਉਹਨਾਂ ਨੂੰ ਪਸੰਦ ਹੈਗਾ ਆ, ਇਹਨੂੰ ਛੱਡਣਾ ਚਾਹੁੰਦੇ ਨੇ, ਫ੍ਰੀ 'ਚ ਖਾਣਾ ਚਾਹੁੰਦੇ ਆ।
ਅੱਛਾ ਜੀ। ਜਿੱਦਾਂ ਕਿ ਤੁਸੀਂ ਦੇਖਦੇ ਹੋ ਕਿ ਕੱਲ੍ਹ ਗੋਲੀਆਂ ਚੱਲੀਆਂ ਦਿਨ ਰਾਤ ਨੂੰ, ਤੁਸੀਂ ਇਨਫੋਰਮੇਸ਼ਨ ਹੁੰਦੇ ਰਹੇ ਹੋ ਤੇ ਉਹਦੇ ਬਾਰੇ ਜਿੱਦਾਂ ਤੁਹਾਨੂੰ ਪਤਾ ਨਹੀਂ ਲੱਗਾ ਰਾਤ ਨੂੰ ਕਿੱਦਾਂ?
ਸਾਨੂੰ ਨਹੀਂ ਪਤਾ ਲੱਗਾ, ਮੈਂ ਤਾਂ ਡਿਊਟੀ ਤੋਂ ਆਈ, ਮੈਂ ਤਾਂ ਖੁਦ ਡਿਊਟੀ ਕਰਦੀ ਹਾਂ, ਮੈਂ ਤਾਂ ਖੁਦ ਨਹੀਂ ਹੈਗੀ ਘਰ, ਬੱਚੇ ਘਰ ਹੁੰਦੇ, ਬੇਟੇ ਹੁੰਦਾ ਆ, ਬੇਟਾ ਹੁੰਦਾ ਆ ਘਰ,
ਅੱਛਾ ਜੀ।
ਅੱਛਾ ਜੀ।
ਬੇਟੇ ਦਾ ਦੋਸਤ ਹੁੰਦਾ ਆ ਕਈ ਵਾਰੀ, ਬੇਟੀ ਹੁੰਦੀ ਆ ਘਰ।
ਅੱਛਾ ਜੀ।
ਕਿਉਂਕਿ ਹੋਰ ਵੀ ਸਾਡੇ ਪਰਿਵਾਰ ਤੇ ਕਈ ਮੈਂਬਰ ਹੁੰਦੇ ਆ ਸਾਡੇ ਘਰ 'ਚ, ਪਰ ਹੁਣ ਇਹ ਰਾਤ ਵੇਲੇ ਥੋੜੀ ਸਾਨੂੰ ਪਤਾ ਸੀ ਵੀ ਇਹ ਚੀਜ਼ ਹੋਣ ਡਈ ਹੈ ਸਾਡੇ।
ਕੋਈ ਆਵਾਜ਼ ਵਗੈਰਾ ਆਈ ਸੀ?
ਆਵਾਜ਼ ਵਗੈਰਾ ਆਈ ਆ।
ਅੱਛਾ ਜੀ।
ਬੇਟੀ ਦੇ ਉਹਦੇ ਲੱਗਿਆ ਹੋਇਆ ਸੀ, ਉਹ ਕਹਿੰਦੀ ਆ ਮੰਮੀ ਆਵਾਜ਼ ਆਈ, ਉਹ ਕਹਿੰਦੇ ਵੀ ਤੁਹਾਨੂੰ ਤੁਸੀਂ ਤਬੀਅਤ ਠੀਕ ਨਹੀਂ, ਮੈਂ ਤੁਹਾਨੂੰ ਉਠਾ ਲਿਆ ਨਹੀਂ ਹੈਗਾ।
ਅੱਛਾ ਜੀ।
ਨਹੀਂ ਤਾਂ ਅਸੀਂ ਕੋਠੇ ਦੇ ਉੱਪਰ ਜਾ ਕੇ ਦੇਖਣਾ ਸੀਗਾ।
ਕੋਈ ਸੀਸੀਟੀਵੀ ਵਗੈਰਾ ਕੈਮਰੇ?
ਸੀਸੀਟੀਵੀ ਕੈਮਰਾ ਵੀ ਹੈਗਾ ਹੈ ਸਾਡੇ ਲਾਗੇ।
ਉਹਨਾਂ ਦੇ ਕੋਈ ਖੰਗਾਲ ਕੀਤੀ ਗਈ ਇਹਦੀ?
ਕੋਈ ਨਹੀਂ, ਉਹਦੇ 'ਚ ਵੀ ਕਢਵਾ ਲਾਂਗੇ, ਉਹ ਵੀ ਸਾਰਾ ਕੁਝ ਕਰਵਾ ਲਾਂਗੇ, ਪ੍ਰੂਫ ਕਰਵਾ ਲਾਂਗੇ, ਕੈਮਰਾ ਸਾਡੇ ਲਾਗੇ ਹੈਗਾ ਹੈ।
ਥੋੜ੍ਹਾ ਜਿਹਾ ਦੱਸੋ ਨਾ, ਬਰੀਫ ਤੇ ਕਰੋ। ਹਾਂਜੀ।
ਕੋਈ ਗਿਣਤੀ ਨਹੀਂ, ਦੇਖਣ ਮੁਤਾਬਕ ਇੱਕ ਦੋ।
ਨਹੀਂ, ਗਿਣਤੀ ਨਹੀਂ, ਮੈਂ ਕਿਹਾ ਰੌਂਦ ਫਾਇਰ ਹੋਇਆ ਤੇ ਗੋਲੀ ਚੱਲੀ ਹੈ।
ਮੈਂ ਵੈਰੀਫਾਈ ਕਰਾਂਗਾ ਤਾਂ ਦੱਸਾਂਗਾ।
ਨਹੀਂ, ਇੱਥੇ ਗੋਲੀ ਚੱਲੀ ਸਰ ਕਿ ਨਹੀਂ ਚੱਲੀ? ਚੱਲਣ ਦੀ ਇਨਫੋਰਮੇਸ਼ਨ ਮਿਲੀ ਜੀ, ਕੈਮਰੇ ਵਗੈਰਾ?
ਕਰ ਰਹੇ ਹਾਂ, ਉਸ ਤੋਂ ਬਾਅਦ ਦੱਸਾਂ ਕੀ ਬਣਿਆ। ਨਹੀਂ, ਕੋਈ ਗੋਲੀ ਨਹੀਂ ਮਿਲੀ।
ਕੋਈ ਗੋਲੀ ਨਹੀਂ ਮਿਲੀ। ਕੋਈ ਬੰਦਾ ਕੋਈ ਘਾਇਲ ਹੋਇਆ, ਕੋਈ ਕਿਸੇ ਦੇ?
ਅਜੇ ਉਹੀ ਦੇਖਣ ਡਿਆ, ਪਰ ਦੇਖਣ ਡਿਆ।
ਅੱਛਾ, ਏਰੀਆ ਕਿਹੜਾ ਸਰ ਲੱਗਦਾ, ਕਿਹੜੀ ਜਗ੍ਹਾ ਤੇ ਆਇਆ?
ਇਹ ਬੂਟਾ ਮੰਡੀ ਦੱਸਦੇ ਆ।
ਸਰ, ਕੀ ਕੋਈ ਸੀਸੀਟੀਵੀ ਕੈਮਰਾ ਰਿਕਾਰਡਿੰਗ ਮਿਲੀ ਕੋਈ ਸਾਹਮਣੇ ਆਇਆ?
ਅਜੇ ਦੇਖਣ ਡਏ ਆ। ਹਾਂ, ਦੇਖਣ ਨੂੰ ਕੰਮ ਕਰਦੇ ਆਪਣਾ।
ਕੀ ਮਾਮਲਾ ਹੋਇਆ ਜੋ ਇੱਥੇ ਤੁਹਾਡੇ ਅੱਜ?
ਹਾਂਜੀ ਸਰ, ਰਾਤੀ ਗੋਲੀਆਂ ਤਿੰਨ firing ਕੀਤੇ ਆ।
ਤੁਹਾਡਾ ਕੀ ਨਾਮ ਹੈ ਜੀ?
ਚਮਨ ਲਾਲ।
ਚਮਨ ਲਾਲ ਜੀ, ਤੇ ਕਿੰਨੇ ਵਜੇ firing ਹੋਈ ਹੈ?
12:30 ਵਜੇ ਦੀ ਗੱਲ ਹੈ।
ਤੁਹਾਨੂੰ ਕਿੱਦਾਂ ਕਦੋਂ ਪਤਾ ਲੱਗਾ?
12:30 ਵਜੇ ਪਤਾ ਲੱਗ ਸਵੇਰੇ, ਸ਼ਾਮੀ ਵੀ ਪਤਾ ਲੱਗਾ ਅੱਜ।
ਅੱਜ ਸ਼ਾਮੀ?
ਅੱਜ ਸ਼ਾਮੀ, ਉਹ ਵੀ ਪਾਣੀ ਦੇ ਵਿੱਚੋਂ ਮੈਂ ਜਦੋਂ ਦੇਖਿਆ ਦੇ ਵਿੱਚੋਂ ਨਿਕਲਿਆ ਰੋਂਦ।
ਰੋਂਦ ਨਿਕਲਿਆ?
ਹਾਂਜੀ।
ਤੁਹਾਨੂੰ ਰਾਤੀ ਨਹੀਂ ਪਤਾ ਲੱਗਾ ਜਦੋਂ ਗੋਲੀ ਚੱਲੀ, ਆਵਾਜ਼ ਆਉਂਦੀ ਗੋਲੀ?
ਆਵਾਜ਼ ਫੰਕਸ਼ਨ ਸੀਗਾ ਵਿਆਹ ਇੱਥੇ ਲੱਗੇ, ਅਸੀਂ ਕਿਹਾ ਖਰਾ ਪਟਾਕਿਆਂ ਦੀ ਆਵਾਜ਼ ਆ।
ਇੱਧਰ?
ਹਾਂਜੀ, ਤਾਂ ਆ।
ਤੇ ਕਿੰਨੇ ਕੁ ਫਾਇਰ ਕੀਤੇ ਉਹਨਾਂ ਨੇ?
ਆ ਤਿੰਨ ਫਾਇਰ ਹੋਏ, ਦੇਖ ਲਓ।
ਮੁੰਡੇ ਨੇ ਦਿੱਤੀ ਇਨਫੋਰਮੇਸ਼ਨ ਵਿੱਚ ਕੋਈ ਸਾਡੇ ਘਰ ਤੇ firing ਹੋਈ ਹੈ, ਲੇਕਿਨ firing ਅੱਜ ਨਹੀਂ ਹੋਈ, firing ਕੱਲ੍ਹ ਦੀ ਹੋਈ ਆ। ਜਦੋਂ ਇਨਫੋਰਮੇਸ਼ਨ ਮੌਕੇ ਤੇ ਪਹੁੰਚੇ ਆ, ਬਿਆਨ ਉਹਦੇ ਲਿਖੇ ਜਾ ਰਹੇ ਆ, ਜੋ ਬਣਦੀ ਕਾਰਵਾਈ ਕਰ ਰਹੇ ਆ।
ਤੇ ਪਤਾ ਲੱਗਾ ਕੋਈ firing ਕਰਨ ਵਾਲਾ ਕੌਣ ਸੀ, ਕਿੱਥੋਂ ਥ੍ਰੈਟ ਕਾਲ ਵਗੈਰਾ?
ਅਜੇ ਉਹ ਕੋਸ਼ਿਸ਼ ਕਰ ਰਹੇ ਆ ਉਹਦੇ ਕੋਲ, ਜਦੋਂ ਵੀ ਪਤਾ ਲੱਗੇ ਤੁਹਾਨੂੰ ਦੱਸ।
ਕੋਈ ਸੀਸੀਟੀਵੀ ਕੁਝ ਸਾਹਮਣੇ ਕੋਈ?
firing ਇੱਕ ਦੋ ਦੱਸਦੇ ਆ।
ਕਿੰਨੇ ਖੋਲ ਕਿੰਨੇ ਮਿਲੇ ਹੈਗੇ?
ਇੱਕੋ ਖੋਲਿਆ ਜੀ।
ਅੱਛਾ।
ਸਰ, ਇਹ ਪਤਾ ਲੱਗਾ ਇਹ ਸਿੰਗਰ ਦਾ ਘਰ ਹੈ ਕੋਈ?
ਨਹੀਂ, ਇਹਦੇ ਬਾਰੇ ਅਜੇ ਕੁਛ ਨਹੀਂ, ਅਜੇ ਪਤਾ ਕਰ ਰਹੇ ਆ।
ਜਦੋਂ ਫਾਇਰ ਹੋਏ ਤੇ ਘਰ ਵਾਲੇ ਕਿੱਥੇ ਸੀਗੇ?
ਘਰ ਵਾਲੇ ਘਰੇ ਸੀਗੇ ਦੱਸਦੇ, ਉਹਦੇ ਮੁੰਡਾ ਆਪ ਜਿਹੜਾ ਸ਼ਾਇਦ ਬਾਹਰ ਸੀਗਾ।
ਅੱਛਾ।
ਘਰ ਦੇ ਉਹਦੇ ਮਾਤਾ ਪਿਤਾ ਘਰੇ ਸੀਗੇ।
ਸਰ, ਕੋਈ ਸੀਸੀਟੀਵੀ ਕੈਮਰੇ ਰਿਕਾਰਡਿੰਗ ਮਿਲੀ ਕੋਈ ਸਰ?
ਸੀਸੀਟੀਵੀ ਕੈਮਰੇ ਤੇ ਨੇੜੇ ਹੈ ਨਹੀਂ, ਫੇਰ ਵੀ ਅਸੀਂ ਜਿਹੜੇ ਆ ਕੋਈ ਆਸੇ ਪਾਸੇ ਲੱਗੀ ਆ ਉਹਨੂੰ ਖੰਗਾਲਣ ਰਹੇ।
ਹੁਣ ਤੱਕ ਦੀ ਇਨਵੈਸਟੀਗੇਸ਼ਨ ਕੀ ਸਾਹਮਣੇ ਆਇਆ?
ਬਿਆਨ ਲਿਖੇ ਆ, ਬਿਆਨ ਮੁਤਾਬਕ ਦੇਖਦੇ ਆ ਕਿ ਕੀ ਫਰਦਰ ਆਉਂਦੀ ਗੱਲ ਸਾਹਮਣੇ।
ਕਿਹਦੇ ਬਿਆਨਾਂ ਦੇ ਪਰਚਾ ਦਰਜ ਕਰ ਰਹੇ ਆ? ਬਿਆਨਾਂ 'ਚ ਕੀ ਲਿਖਾਇਆ ਗਿਆ?
ਇਹ ਮੈਂ ਅਜੇ ਨਹੀਂ ਦੱਸਾਂਗਾ, ਮੈਨੂੰ ਪੂਰਾ ਵੈਰੀਫਾਈ ਕਰਨ ਤੋਂ ਬਾਅਦ ਮੈਂ ਦੱਸਾਂਗਾ।